ਅਸਲ ਦੇ ਵਿੱਚ ਪੰਥ ਦੇ ਮੁੱਦੇ ਕੀ ਆ, ਸਿੱਖ ਕੌਮ ਦੇ ਮੁੱਦੇ ਕੀ ਆ, ਅਜੋਕੇ ਸਮੇਂ ਦੇ ਵਿੱਚ ਸਿੱਖ ਲੀਡਰਸਿੱਪ ਕਿਹੋ ਜਿਹੀ ਹੋਣੀ ਚਾਹੀਦੀ ਆ?
ਸਿੱਖ, ਹੁਕਮ, ਹਕੂਮਤ ਤੇ ਹਾਕਮ, ਇਹਨਾਂ ਤਿੰਨਾਂ ਦੇ ਉਲਟ ਆ। ਹਾਕਮ ਆਪਦਾ ਹੁਕਮ ਦਿੰਦਾ, ਹਕੂਮਤ ਚਲਾਉਂਦਾ, ਸਿੱਖ ਉਹਦੇ ਉਲਟ ਆ। ਇਸ ਕਰਕੇ ਉਹਨੂੰ ਫਿਰ ਪੰਥ ਆਖਿਆ ਗਿਆ। ਅਸਲ ਵਿੱਚ ਪੰਥ ਆ ਜਿਹੜਾ, ਭਾਈ ਕਾਹਨ ਸਿੰਘ ਨਾਭਾ ਕਹਿੰਦਾ ਕਿ ਗੁਰਮਤਿ ਦੇ ਪਾਂਧੀਆਂ ਨੂੰ ਪੰਥ ਆਖਿਆ ਜਾਂਦਾ। ਪੰਜਾਬ ਦੇ ਅਸਲੀ ਮੁੱਦੇ ਇਹ ਆ ਕਿ ਪੰਜਾਬ ਕੋਲੇ ਖੁਦ ਮੁਖਤਿਆਰੀ ਹੋਵੇ। ਜੇ ਪੰਜਾਬ ਕੋਲੇ ਖੁਦ ਮੁਖਤਿਆਰੀ ਹੋਊਗੀ ਤੇ ਪੰਜਾਬ ਦੇ ਲੋਕ, ਅੱਜ ਪੰਜਾਬ ਉੱਜੜ ਰਿਹਾ, ਪੰਜਾਬ ਦੇ ਬੱਚੇ ਬਾਹਰ ਜਾ ਰਹੇ ਆ, ਉੱਜੜ ਹੀ ਰਿਹਾ ਨਾ। ਨਾ ਤਾਂ ਸਾਡਾ ਬੱਚਾ ਗਿਆ, ਨਾ ਸਾਡੇ ਪੈਸੇ ਗਏ, ਨਾ ਨੌਜਵਾਨੀ ਗਈ। ਇਹ ਉਹ ਜਦੋਂ ਪੰਜਾਬ ਉੱਜੜ ਗਿਆ, ਫਿਰ ਇੱਥੇ ਕੌਣ ਰਹੂਗਾ? ਕਿ ਗੁਰੂ ਗ੍ਰੰਥ ਸਾਹਿਬ ਸਮੁੱਚੀ ਲੁਕਾਈ ਦਾ ਗੁਰੂ ਆ, 84 ਲੱਖ ਜੂਨ ਦਾ ਗੁਰੂ ਆ, ਔਰ ਉਸ ਗੁਰੂ ਦੀ ਕਦੋਂ ਬੇਅਦਬੀ ਹੋ ਗਈ? ਅੱਜ ਦੀਆਂ ਚੋਣਾਂ ਵਿੱਚ ਕੋਈ ਬੰਦਾ, ਕੋਈ ਪਾਰਟੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਦੀ ਆ?
ਜੀ। ਥੋੜ੍ਹੇ ਸਮੇਂ ਦੇ ਵਿੱਚ ਲੋਕ ਆ ਜਿਹੜੇ ਉਹ ਸਿੱਖਾਂ ਦੇ ਆਗੂ ਬਣੇ। ਪਿਛਲੇ ਸਮੇਂ ਦੇ ਦੌਰਾਨ ਦੀਪ ਸਿੱਧੂ ਵਾਲਾ ਆਪਾਂ ਮਾਮਲਾ ਦੇਖਿਆ, ਬਹੁਤ ਸਾਰੇ ਲੋਕਾਂ ਨੇ ਉਸ ਦੇ ਉੱਤੇ ਬਹੁਤ ਸਾਰੇ ਸਵਾਲ ਉਠਾਏ। ਇਸ ਤੋਂ ਬਾਅਦ ਭਾਈ ਅਮ੍ਰਿਤਪਾਲ ਵਾਲਾ ਮਾਮਲਾ ਆ ਗਿਆ। ਅਮ੍ਰਿਤਪਾਲ ਛੋਟੀ ਉਮਰ ਦਾ ਸੀਗਾ, ਕੋਈ ਬਹੁਤੀ ਜ਼ਿਆਦਾ ਪ੍ਰਾਪਤੀ ਵੀ ਨਹੀਂ ਗੀ, ਆਪਾਂ ਇਹੀ ਕਹਿ ਸਕਦੇ ਹਾਂ ਹਾਲ ਤੀਕ ਉਸਨੇ, ਕਿਉਂਕਿ ਇੱਕ ਬੰਦੇ ਨੇ ਉਮਰ ਲਾਤੀ, ਇੱਕ ਨਵਾਂ ਨਵਾਂ ਆਇਆ ਹੈਗਾ। ਸਿਰਫ ਕੁਛ ਕੁ ਲੋਕਾਂ ਨੂੰ ਆ ਜਿਹੜਾ ਪੂਰੀ ਦੀ ਪੂਰੀ ਕੌਮ ਦੇ ਸਿਰ ਉਹਨਾਂ ਦੀ ਆਇਡੈਂਟੀਟੀ ਮੜ੍ਹ ਦੇਣੀ, ਕਿਵੇਂ ਦੇਖਦੇ ਹੋ ਸਾਰੇ ਦੇ ਸਾਰੇ?
ਤੇ ਅਸੀਂ ਦੱਸ ਹੀ ਨਾ ਸਕੇ ਕਿ ਸਾਡਾ ਆਗੂ ਕੌਣ ਆ ਤੇ ਅਸੀਂ ਕੀ ਆ, ਅਸੀਂ ਇਕੱਠੇ ਨਹੀਂ ਹੋ ਸਕੇ। ਲੋਕ ਭਾਲਦੇ ਆ ਕਿ ਕੋਈ ਪੰਥ ਦਾ ਆਗੂ ਆਵੇ, ਜਿਹੜਾ ਪੰਥ ਦੀ ਗੱਲ ਵੀ ਕਰੇ ਤੇ ਸਾਡੀ ਗੱਲ ਵੀ ਕਰੇ। ਉਹਦੇ ਵਿੱਚ ਫਿਰ ਜਦੋਂ ਨਵੀਂ ਪੀੜ੍ਹੀ ਆ ਗਈ, 84 ਨੂੰ ਤਾਂ ਬਹੁਤ ਟਾਈਮ ਹੋ ਗਿਆ ਤੇ ਸਾਨੂੰ ਮੈਨੂੰ 40 ਸਾਲ ਹੋ ਗਏ ਫਿਰਦੇ ਨੂੰ। ਇੱਕ ਹੁਣ ਬੱਚਾ ਜੰਮਿਆ ਤੁਹਾਡੇ ਵਰਗਾ, ਉਹ ਤਾਂ ਹੁਣ 30 35 ਸਾਲ ਦਾ ਕੋਈ ਗੱਭਰੂ ਹੋ ਗਿਆ।
ਪੰਜਾਬ ਦੀ ਧਰਤੀ ਤੇ ਇਸ ਧਰਤੀ ਦੇ ਉੱਤੇ ਲੰਬੇ ਸਮੇਂ ਤੋਂ ਵੱਖ-ਵੱਖ ਧਰਮਾਂ ਨੇ ਆ ਜਿਹੜਾ ਉਹ ਜਨਮ ਲਿਆ। ਹਿੰਦੂ ਧਰਮ ਦੀ ਨੀਂਹ ਆ ਜਿਹੜੀ ਉਹ ਇੱਥੇ ਰੱਖੀ ਗਈ, ਵੇਦਾਂ ਦੀ ਰਚਨਾ ਇੱਥੇ ਹੋਈ, ਲੰਬਾ ਇਤਿਹਾਸ ਰਿਹਾ। ਇਸ ਤੋਂ ਬਾਅਦ ਇਸੇ ਪੰਜਾਬ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦਾ ਬੂਟਾ ਲਾਇਆ, ਵਧਿਆ ਫੁੱਲਿਆ, 10ਵੇਂ ਗੁਰੂ ਸਾਹਿਬਾਨ ਤੀਕ ਆ ਜਿਹੜਾ ਉਹਨਾਂ ਤੀਕ ਪਹੁੰਚਦੇ ਪਹੁੰਚਦੇ ਉਹ ਬੂਟਾ ਜਿਹੜਾ ਉਹ ਬਿਰਖ ਬਣਿਆ। ਪਰ ਉਸ ਬਿਰਖ ਬਣਨ ਤੋਂ ਬਾਅਦ ਹੌਲੀ ਹੌਲੀ ਇਸ ਤੋਂ ਬਾਅਦ ਆ ਜਿਹੜਾ ਸਿੱਖੀ ਦੇ ਵਿੱਚ ਸਿਰਫ ਤੇ ਸਿਰਫ ਬਾਹਰੀ ਸਰੂਪ ਭਾਰੀ ਹੋ ਗਿਆ। ਜੋ ਸਿੱਖੀ ਦਾ ਅਸਲ ਤੱਤ ਸੀਗਾ, ਉਸ ਤੋਂ ਆ ਜਿਹੜਾ ਇਸ ਤੋਂ ਬਾਅਦ ਜਿੰਨੇ ਵੀ ਆਗੂ ਆਏ ਹੈਗੇ ਆ, ਬਹੁਤ ਸਾਰੇ ਆਗੂਆਂ ਨੇ ਆ ਜਿਹੜਾ ਸਿਰਫ ਸਿਰਫ ਵਿਚਾਰਧਾਰਾ ਨੂੰ ਪਿੱਛੇ ਰੱਖਿਆ, ਬਾਹਰੀ ਦਿੱਖ ਨੂੰ ਅੱਗੇ ਰੱਖਿਆ ਤੇ ਬਹੁਤ ਸਾਰੇ ਲੋਕਾਂ ਨੇ ਆ ਜਿਹੜਾ ਪੰਥ ਦੇ ਨਾਮ ਦੇ ਉੱਤੇ ਸਿਆਸਤ ਕੀਤੀ। ਸ਼੍ਰੋਮਣੀ ਅਕਾਲੀ ਦਲ ਨੇ ਵੀ ਲੰਬਾ ਸਮਾਂ ਪੰਥ ਦੇ ਨਾਮ ਦੇ ਉੱਤੇ ਆ ਜਿਹੜਾ ਉਹ ਰਾਜ ਕੀਤਾ, ਪਰ ਅੱਜ ਉਹੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਜਿਹੜੀ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਇਸ ਤਰ੍ਹਾਂ ਦੇ ਉਹਨਾਂ ਦੇ ਉੱਤੇ ਆਰੋਪ ਲੱਗੇ, ਇਸ ਕਰਕੇ ਉਹ ਪਾਰਟੀ ਹੈ ਜਿਹੜੀ ਬੈਕਫੁੱਟ ਦੇ ਉੱਤੇ ਅੱਜ ਇੱਕ ਵਾਰੀ ਚਲੀ ਗਈ। ਲੋਕਾਂ ਨੇ ਆ ਜਿਹੜਾ ਬਹੁਤ ਵੱਡਾ ਫਤਵਾ ਦਿੱਤਾ ਤੇ ਇੱਕ ਨਵੀਂ ਪਾਰਟੀ ਹੈ ਜਿਹੜੀ ਆਮ ਆਦਮੀ ਪਾਰਟੀ, ਉਸ ਨੂੰ ਜਿਤਾ ਦਿੱਤਾ ਸੀਗਾ। ਅਜੋਕੇ ਸਮੇਂ ਦੇ ਵਿੱਚ ਪੰਥ ਦੇ ਨਾਮ ਦੇ ਉੱਤੇ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਸਿਆਸਤ ਕਰ ਰਹੀਆਂ ਹੈਗੀਆਂ। ਇਸ ਗੰਭੀਰ ਮੁੱਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਰਦਾਰ ਬੂਟਾ ਸਿੰਘ ਰਣਸੀਂਹ ਜੀ ਮੌਜੂਦ ਰਹਿਣਗੇ। ਅਸਲ ਦੇ ਵਿੱਚ ਪੰਥ ਦੇ ਮੁੱਦੇ ਕੀ ਆ, ਸਿੱਖ ਕੌਮ ਦੇ ਮੁੱਦੇ ਕੀ ਆ, ਅਜੋਕੇ ਸਮੇਂ ਦੇ ਵਿੱਚ ਸਿੱਖ ਲੀਡਰਸ਼ਿਪ ਕਿਹੋ ਜਿਹੀ ਹੋਣੀ ਚਾਹੀਦੀ ਆ, ਸਿੱਖ ਸਿਆਸਤ ਕਿਹੋ ਜਿਹੀ ਹੋਣੀ ਚਾਹੀਦੀ ਆ, ਜਾਂ ਜਿਸ ਦੇ ਉੱਤੇ ਸਭ ਤੋਂ ਵੱਧ ਲੋਕਾਂ ਵੱਲੋਂ ਸਿਆਸਤ ਹੁੰਦੀ ਰਹੀ ਹੈਗੀ ਆ, ਅਨੰਦਪੁਰ ਸਾਹਿਬ ਦਾ ਮਤਾ, ਉਹ ਕੀ ਸੀਗਾ, ਸਿੱਖਾਂ ਵਾਸਤੇ ਕਿੰਨਾ ਲਾਹੇਵੰਦ ਸੀਗਾ। ਉਸ ਤੋਂ ਆ ਜਿਹੜਾ ਲੋਕਾਂ ਨੇ ਆ ਜਿਹੜਾ ਬਹੁਤ ਸਾਰੇ ਲੋਕਾਂ ਨੇ ਉਹ ਮਤੇ ਦਾ ਨਾਂ ਤਾਂ ਵਰਤਿਆ, ਪਰ ਉਸ ਨੂੰ ਲਾਗੂ ਕਰਵਾਉਣ ਦੇ ਲਈ ਜਿਹੜਾ ਅਮਲੀ ਕਦਮ ਨਹੀਂ ਚੁੱਕੇ। ਇਹਨਾਂ ਗੱਲਾਂ ਬਾਰੇ ਗੱਲਬਾਤ, ਮੁੱਦਿਆਂ ਬਾਰੇ ਗੱਲਬਾਤ ਆ ਜਿਹੜੀ ਆਪਾਂ ਕਰਾਂਗੇ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਅਜੋਕੇ ਸਮੇਂ ਦੇ ਵਿੱਚ ਬੜੇ ਲੋਕ ਇਸ ਮੁੱਦੇ ਨੂੰ ਲੈ ਕੇ ਸਿਆਸਤ ਕਰ ਰਹੇ ਹੈਗੇ ਜੀ, ਇਹ ਤਾਂ ਜੀ ਸਿੱਖ ਕੌਮ ਦਾ ਮੁੱਦਾ ਹੈਗਾ, ਇਹ ਤਾਂ ਜੀ ਪੰਥ ਦਾ ਮੁੱਦਾ ਹੈਗਾ। ਮੋਟੇ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਆਪਾਂ ਦੱਸਣਾ ਹੋਵੇ ਵੀ ਕਿਹੜੇ-ਕਿਹੜੇ ਮੁੱਦੇ ਹੈਗੇ ਆ ਜਿਹੜੇ ਉਹ ਰੀਅਲ ਪੰਥ ਦੇ ਇਸ਼ੂ ਹੈਗੇ ਆ, ਵੀ ਕਈ ਬਹੁਤ ਸਾਰੇ ਲੋਕ ਆ ਜਿਹੜੇ ਬੇਵਜ੍ਹਾ ਜਿਹੜਾ ਲੋਕਾਂ ਨੂੰ ਭੜਕਾ ਦਿੰਦੇ ਹੈਗੇ, ਪਰ ਅਸਲ ਮੁੱਦੇ ਨਹੀਂ ਦੱਸਦੇ। ਅਸਲ ਮੁੱਦੇ ਕਿਹੜੇ ਹੈਗੇ ਆ ਸਿੱਖਾਂ ਦੇ ਜੋ ਹੈਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਸਿੱਖ ਪੰਥ ਜਦੋਂ ਸਾਜਿਆ ਗਿਆ, ਇਹ ਜ਼ੁਲਮ ਦੇ ਬਰਖਲਾਫ ਸਾਜਿਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ, ਛੇਵੇਂ ਪਾਤਸ਼ਾਹ ਨੇ ਕਦੇ ਕਿਸੇ ਤੇ ਹਮਲਾ ਨਹੀਂ ਕੀਤਾ।
ਜੀ।
ਜਦੋਂ ਇਤਿਹਾਸ ਪੜ੍ਹੋਗੇ ਤੁਹਾਨੂੰ ਪਤਾ ਲੱਗੂ ਕਿ ਇਹਨਾਂ ਨੇ ਹਮਲੇ ਰੋਕੇ ਆ। ਜਿਨ੍ਹਾਂ ਨੇ ਇਹਨਾਂ ਤੇ ਹਮਲਾ ਕੀਤਾ ਉਹਨੂੰ ਰੋਕਿਆ ਤੇ ਤਾਂ ਲੜਾਈ ਹੋਈ। ਜਦੋਂ ਸਿੱਖ ਪੰਥ ਦੀ ਸਾਜਨਾ ਹੋਈ ਉਦੋਂ ਹਕੂਮਤ ਦੇ ਉਲਟ ਸਿੱਖ ਹੁਕਮ, ਹਕੂਮਤ ਤੇ ਹਾਕਮ, ਇਹਨਾਂ ਤਿੰਨਾਂ ਦੇ ਉਲਟ ਆ। ਹਾਕਮ ਆਪਦਾ ਹੁਕਮ ਦਿੰਦਾ, ਹਕੂਮਤ ਚਲਾਉਂਦਾ, ਸਿੱਖ ਉਹਦੇ ਉਲਟ ਆ। ਇਸ ਕਰਕੇ ਉਹਨੂੰ ਫਿਰ ਪੰਥ ਆਖਿਆ ਗਿਆ। ਅਸਲ ਵਿੱਚ ਪੰਥ ਆ ਜਿਹੜਾ, ਭਾਈ ਕਾਹਨ ਸਿੰਘ ਨਾਭਾ ਕਹਿੰਦਾ ਕਿ ਗੁਰਮਤਿ ਦੇ ਪਾਂਧੀਆਂ ਨੂੰ ਪੰਥ ਆਖਿਆ ਜਾਂਦਾ। ਗੁਰਮਤਿ ਦੇ ਪਾਂਧੀਆਂ ਨੂੰ ਪੰਥ ਆਖਿਆ ਜਾਂਦਾ। ਪੰਥ ਕਿਸੇ ਇੱਕ ਜਾਤ, ਮਜ਼ਹਬ ਜਾਂ ਫਿਰਕੇ ਦੀ ਖਾਤਰ ਨਹੀਂ, ਇਹ ਸਮੁੱਚੀ ਲੁਕਾਈ ਦੀ ਖਾਤਰ।
ਜੀ।
ਤੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਪੰਥ ਸਾਜਿਆ, ਉਦੋਂ ਇਹ ਨਹੀਂ ਸਾਜਿਆ ਸੀ ਇਕੱਲਾ ਸਿੱਖ ਹੀ ਅੰਮ੍ਰਿਤ ਛਕੂਗਾ।
ਜੀ।
ਉਦੋਂ ਕੋਈ ਵੀ ਆ ਗਿਆ ਤੇ ਜਿਹਨੇ ਅੰਮ੍ਰਿਤ ਛਕ ਲਿਆ, ਉਹ ਸਿੰਘ ਬਣ ਕੇ ਤੇ ਸਿੱਖ ਬਣ ਗਏ। ਇਸ ਕਰਕੇ ਦੂਸਰਾ ਭਾਈ ਕਾਹਨ ਸਿੰਘ ਨਾਭਾ ਕਹਿੰਦਾ, ਅਕਾਲੀ ਸ਼ਬਦ ਦਾ ਉਹ ਲੱਥਾ ਕਰਦਾ ਕਿ ਅਕਾਲ ਪੁਰਖ ਨੂੰ ਪ੍ਰਣਾਏ ਹੋਏ ਲੋਕ ਅਕਾਲੀ ਆ।
ਜੀ। ਜੀ।
ਅਕਾਲੀ ਉਹਨੂੰ ਕਿਹਾ ਜਾਂਦਾ ਕਿ ਜਿਹੜਾ ਅਕਾਲ ਪੁਰਖ ਨੂੰ ਪ੍ਰਣਾਇਆ ਹੋਇਆ ਵਾ। ਹੁਣ ਗਾਂਹ ਆ ਗਿਆ ਅਕਾਲੀ ਦਲ, 1920 ਚ ਪਾਰਟੀ ਬਣ ਗਈ। ਅਕਾਲੀ ਹੋਣਾ ਹੋਰ ਗੱਲ ਆ, ਅਕਾਲੀ ਪਾਰਟੀ 'ਚ ਕੰਮ ਕਰਨਾ ਹੋਰ ਗੱਲ ਆ। ਜਿਹੜੇ ਉਹਦੇ ਆਗੂ ਸੀ, ਉਹ ਬਹੁਤ ਤਕੜੇ ਤਕੜੇ ਵੀ ਰਹੇ। ਇਹ ਨਹੀਂ ਕਿ ਸਾਰੇ ਆਗੂਆਂ ਨੇ ਆਪਦੀ ਸ਼ਖਸੀਅਤ ਮੂਹਰੇ ਲਿਆਂਦੀ ਤੇ ਪੰਥ ਪਿੱਛੇ ਰੱਖਿਆ।
ਜੀ।
ਇਹੋ ਜਿਹੇ ਆਗੂ ਹੋਏ ਬਾਬਾ ਖੜਕ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਤੇਜਾ ਸਿੰਘ ਭੁੱਚਰ ਵਰਗੇ, ਤੇਜਾ ਸਿੰਘ ਚੂਹੜਕਾਣਾ, ਕਰਤਾਰ ਸਿੰਘ ਝੱਬਰ ਵਰਗੇ। ਔਰ ਉਹ ਜਿਨ੍ਹਾਂ ਬੰਦਿਆਂ ਨੇ ਪੰਥ ਨੂੰ ਅੱਗੇ ਰੱਖਿਆ। ਤੇ ਗੁਰੂ ਗੋਬਿੰਦ ਸਿੰਘ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਉਹ ਕਹਿੰਦਾ ਪੰਥ ਵਸਦਾ ਰਹੇ, ਮੈਂ ਉਜੜ ਗਿਆ। ਤੇ ਗੁਰੂ ਗੋਬਿੰਦ ਸਿੰਘ ਤੋਂ ਕਰਕੇ ਵਿਖਾਤੀ ਤੇ ਪੰਥ ਦੇ ਉਹਦੇ ਪੰਧੀਆਂ ਨੇ ਵੀ ਉਸ ਰਾਹ ਤੇ ਤੁਰੇ।
ਜੀ।
ਇਹੋ ਜਿਹੇ ਅਕਾਲੀ ਵੀ ਰਹੇ ਆ ਇੱਥੇ, ਜਿਨ੍ਹਾਂ ਨੇ ਮਾਸਟਰ ਤਾਰਾ ਸਿੰਘ ਨੂੰ ਨਹਿਰੂ ਕਹਿੰਦਾ ਕਿ ਦੇਣਾ ਦੂਣਾ ਤਾਂ ਪੰਜਾਬ ਨੂੰ ਕੁਛ ਨਹੀਂ, ਪਰ ਤੂੰ ਉਪ ਰਾਸ਼ਟਰਪਤੀ ਬਣ ਜਾ। ਉਹ ਕਹਿੰਦਾ ਫਿਰ ਜੇ ਮੈਂ ਉਪ ਰਾਸ਼ਟਰਪਤੀ ਬਣ ਗਿਆ ਤੇ ਸਿੱਖ ਕੌਮ ਦੀ ਲੜਾਈ ਕੌਣ ਲੜੂ? ਕਿਉਂਕਿ ਦੇਸ਼ ਦੀ ਆਜ਼ਾਦੀ ਵੇਲੇ ਵਾਅਦੇ ਹੋਏ ਸੀ ਕਿ ਤੁਹਾਨੂੰ ਉੱਤਰੀ ਭਾਰਤ ਦੇ ਵਿੱਚ ਇੱਕ ਇਹੋ ਜਿਹਾ ਖਿੱਤਾ ਦਿੱਤਾ ਜਾਊ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਹੁਣ ਗੱਲ ਕਰ ਲਓ ਸਿੱਖਾਂ ਦੀ, ਸਿੱਖਾਂ ਨੇ ਤਾਂ ਕਦੇ ਆਜ਼ਾਦੀ ਦਾ ਨਿੱਘ ਮੰਨਣਾ ਹੀ ਨਹੀਂ ਸੀ। ਜੇ ਸਿੱਖ ਇਕੱਲੇ ਹੀ ਕੁਛ ਕਰਦੇ ਹੁੰਦੇ ਤੇ ਚੌਥੇ ਪਾਤਸ਼ਾਹ ਨੇ ਅੰਮ੍ਰਿਤਸਰ ਦੀ ਜ਼ਮੀਨ ਆਪ ਖਰੀਦੀ ਤੇ ਖਰੀਦ ਕੇ ਆਪਦੇ ਪੁੱਤਰਾਂ ਦੇ ਨਾਂ ਨਹੀਂ ਲਵਾਈ, ਉਹ ਲੋਕਾਂ ਨੂੰ ਵੰਡਤੀ ਕਿ ਤੂੰ ਕੋਈ ਹਿੰਦੂ ਆ ਜਾਂ ਕੋਈ ਮੁਸਲਮਾਨ ਆ, ਇੱਥੇ ਕੰਮ ਚਲਾਓ ਕਿ ਸ਼ਹਿਰ ਡਿਵੈਲਪ ਹੋਵੇ। ਸਿੱਖ ਤਾਂ ਇਸ ਮਿੱਟੀ ਦੇ ਬਣੇ ਹੋਏ ਆ। ਇਸ ਕਰਕੇ ਅਸੀਂ ਜੇ ਪੰਜਾਬ 'ਚ ਸਾਨੂੰ ਵੱਧ ਅਧਿਕਾਰ ਮਿਲਦੇ ਜਾਂ ਨਹਿਰੂ ਦਿੰਦਾ, ਤੇ ਫਿਰ ਇੱਥੇ ਇਕੱਲੇ ਸਿੱਖਾਂ ਨੇ ਕੋਈ ਕਰਨਾ ਸੀ? ਇੱਥੋਂ ਦਾ ਹਿੰਦੂ, ਇੱਥੋਂ ਦਾ ਮੁਸਲਮਾਨ, ਈਸਾਈ, ਬੋਧੀ, ਪਾਰਸੀ, ਸਾਰੇ ਲੋਕਾਂ ਨੇ ਮੌਜਾਂ ਕਰਨੀਆਂ ਸੀ। ਇਸ ਕਰਕੇ ਸਾਡੇ ਮੁੱਦੇ ਇਹ ਆ ਕਿ ਜਿਹੜਾ ਪੰਜਾਬ ਆ, ਅਸਲ ਵਿੱਚ ਇਹ ਸਾਰੇ ਭਾਰਤ ਦੀ ਤੇ ਭਾਰਤ ਕੀ ਦੁਨੀਆ ਦੀ ਮਿੱਟੀ ਚੰਗੀ ਮਿੱਟੀ ਆ ਸਾਰੀ ਦੁਨੀਆ ਤੋਂ।
ਜੀ।
ਜਿਨ੍ਹਾਂ ਲੋਕਾਂ ਨੇ ਦੁਨੀਆ ਦਾ ਭਰਮਣ ਕੀਤਾ, ਉਹ ਕਹਿੰਦੇ ਪੰਜਾਬ ਵਰਗੀ ਧਰਤੀ ਕਿਤੇ ਨਹੀਂ, ਜਿੱਥੇ ਸਾਰਾ ਕੁਝ ਪੈਦਾ ਹੁੰਦਾ ਤੇ ਬਹੁਤ ਸਾਰੀਆਂ ਰੁੱਤਾਂ। ਉਸ ਧਰਤੀ ਦੇ ਜਿਹੜੇ ਜਾਏ ਆ, ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਇਸ ਧਰਤੀ ਨੂੰ ਬਚਾਉਣ ਦੀ ਖਾਤਰ। ਤੇ ਇਕੱਲੇ ਇਹ ਨਹੀਂ ਬਚਾਉਣ ਦੀ, ਹਿੰਦੂਆਂ ਦੀਆਂ ਤਾਂ ਬਹੂ ਬੇਟੀਆਂ ਵੀ ਛੁਡਾਈਆਂ। ਸਾਡਾ ਨਾ ਹਿੰਦੂਆਂ ਨਾਲ ਕਿਸੇ ਮੁਸਲਮਾਨਾਂ ਦਾ ਜਾਤ ਪਾਤ ਦਾ ਸਿੱਖ ਧਰਮ 'ਚ ਗੱਲ ਹੀ ਕੋਈ ਨਹੀਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਉਹ ਵਾਅਦੇ ਸੀ ਉਹ ਪੂਰੇ ਹੁੰਦੇ ਤੇ ਇਹ ਜੇ ਪੰਜਾਬ ਤਕੜਾ ਹੁੰਦਾ, ਦੇਸ਼ ਤਕੜਾ ਹੁੰਦਾ। ਜਦੋਂ ਇੱਥੇ ਅੰਨ ਦੀ ਘਾਟ ਪਈ ਤੇ ਫਿਰ ਇਹ ਆਖਿਆ ਗਿਆ ਕਿ ਪੰਜਾਬੀਓ ਕਣਕ ਪੈਦਾ ਕਰੋ। ਜਦੋਂ ਭਾਰਤ ਠੂਠਾ ਫੜ ਕੇ ਅਮਰੀਕਾ ਵਰਗੇ ਦੇਸ਼ਾਂ ਵਰਗੇ ਕੋਲੇ ਮੰਗਣ ਜਾਂਦਾ ਸੀ ਤੇ ਮੈਕਸੀਕੋ ਕਣਕ ਤੁਸੀਂ ਤਾਂ ਖਾਧੀ ਨਹੀਂ, ਛੋਟੇ ਹੋ, ਉਹਦੀ ਰੋਟੀ ਖਾਣ ਨੂੰ ਚਿੱਤ ਨਹੀਂ ਸੀ ਕਰਦਾ। ਉਹਨਾਂ ਨੇ ਉਹ ਕਣਕ ਸਾਨੂੰ ਦੇਤੀ ਜਿਹੜੀ ਕਣਕ ਨੂੰ ਪਸ਼ੂ ਖਾਂਦੇ ਸੀ, ਸਾਨੂੰ ਉਹ ਖਾਣੀ ਪਈ। ਫਿਰ ਪੰਜਾਬ ਦੇ ਕਿਸਾਨਾਂ ਨੇ, ਯੋਧਿਆਂ ਨੇ ਕਣਕ ਪੈਦਾ ਕਰਤੀ, ਦੁੱਧ ਪੈਦਾ ਕਰਤਾ ਤੇ MSP ਤਾਂ ਲਾਗੂ ਕੀਤੀ। ਇਸ ਕਰਕੇ ਪੰਜਾਬ ਨੂੰ ਬਚਾਉਣਾ, ਦੇਸ਼ ਨੂੰ ਬਚਾਉਣਾ, ਪੰਜਾਬ ਦੇ ਅਸਲੀ ਮੁੱਦੇ ਇਹ ਆ ਕਿ ਪੰਜਾਬ ਕੋਲੇ ਖੁਦ ਮੁਖਤਿਆਰੀ ਹੋਵੇ।
ਜੀ।
ਜੇ ਪੰਜਾਬ ਕੋਲੇ ਖੁਦ ਮੁਖਤਿਆਰੀ ਹੋਊਗੀ ਤੇ ਪੰਜਾਬ ਦੇ ਲੋਕ, ਅੱਜ ਪੰਜਾਬ ਉੱਜੜ ਰਿਹਾ, ਪੰਜਾਬ ਦੇ ਬੱਚੇ ਬਾਹਰ ਜਾ ਰਹੇ ਆ, ਉੱਜੜ ਹੀ ਰਿਹਾ ਨਾ। ਨਾ ਤਾਂ ਸਾਡਾ ਬੱਚਾ ਗਿਆ, ਨਾ ਸਾਡੇ ਪੈਸੇ ਗਏ, ਨਾ ਨੌਜਵਾਨੀ ਗਈ।
ਜੀ।
ਇਹ ਉਹ ਜਦੋਂ ਪੰਜਾਬ ਉੱਜੜ ਗਿਆ, ਫਿਰ ਇੱਥੇ ਕੌਣ ਰਹੂਗਾ? ਜੇ ਉਹ ਲੋਕ, ਜਿਹੜੇ ਲੋਕ ਆਉਣਗੇ, ਬਾਹਰਲੇ ਲੋਕ, ਸਾਡਾ ਕੋਈ ਵੈਰ ਨਹੀਂ ਉਹਨਾਂ ਨਾਲ, ਆਉਣਗੇ, ਉਹ ਲੋਕ ਤਾਂ ਪਹਿਲਾਂ ਹੀ ਡਿਵੈਲਪ ਨਹੀਂ। ਅਸੀਂ ਖੇਤੀ 'ਚ ਡਿਵੈਲਪ, ਅਸੀਂ ਖੇਡਾਂ 'ਚ ਡਿਵੈਲਪ, ਅਸੀਂ ਧਰਮ 'ਚ ਪਰਪੱਕ, ਸਿਹਤਮੰਦ ਲੋਕ ਸਾਡੇ, ਹਰ ਗੱਲ ਕਹਿਣੀ ਤੇ ਕਥਨੀ ਦੇ ਪੂਰੇ ਸੂਰੇ ਸਾਡੇ ਲੋਕ। ਜਦੋਂ ਇਹ ਲੋਕ ਹੀ ਇੱਥੋਂ ਪਲਾਇਨ ਕਰ ਗਏ, ਕੈਨੇਡਾ ਕਿਉਂ ਚੱਲ ਰਿਹਾ, ਅਮਰੀਕਾ ਕਿਉਂ ਚੱਲ ਰਿਹਾ, ਆਸਟ੍ਰੇਲੀਆ ਕਿਉਂ? ਕਿਉਂਕਿ ਲੋਕ ਚੰਗੇ ਆ, ਕੰਮ ਕਰਦੇ ਆ। ਫਿਰ ਅਸੀਂ ਸ਼ਾਂਤ ਸੁਭਾਅ ਦੇ ਬੰਦੇ ਆ, ਅਸੀਂ ਆਪਦਾ ਕੰਮ ਕਰਕੇ ਰੋਟੀ ਖਾਣ ਵਾਲੇ ਬੰਦੇ ਆ, ਲੜਨ ਵਾਲੇ ਬੰਦੇ ਨਹੀਂ ਪੰਜਾਬੀ। ਇਹ ਸਾਨੂੰ ਮੱਲੋ ਮੱਲੀ ਥੋਪਿਆ ਗਿਆ। ਹਾਂ ਠੀਕ ਆ, ਜੇ ਹੁਣ ਕੋਈ ਹਮਲਾ ਹੀ ਕਰੂ ਆ ਕੇ, ਉਹਨੂੰ ਫਿਰ ਇਹ ਕਰਾਰਾ ਜਵਾਬ ਪੰਜਾਬੀ ਦਿੰਦਾ। ਉਹ 'ਚ ਇਕੱਲੇ ਸਿੱਖ ਨਹੀਂ, ਦੂਜੀਆਂ ਜਾਤਾਂ ਵੀ ਦਿੰਦੀਆਂ, ਸਾਡੇ ਨਾਲ ਹੀ ਆ। ਆਜ਼ਾਦੀ ਲੜਾਈ ਵੇਖ ਲਓ, ਮੁਸਲਮਾਨਾਂ ਨੇ ਘੱਟ ਕੁਰਬਾਨੀਆਂ ਕੀਤੀਆਂ ਆਜ਼ਾਦੀ ਖਾਤਰ? ਹਿੰਦੂਆਂ ਨੇ ਘੱਟ ਕੀਤੀਆਂ? ਗੁਰੂ ਤੇਗ ਬਹਾਦਰ ਨਾਲ ਤਿੰਨੇ ਹਿੰਦੂ ਸੀ, ਤਿੰਨੇ ਹਿੰਦੂ ਸੀ, ਮਾਂ ਦੇ ਪੁੱਤ ਡੋਲੇ ਨਹੀਂ ਕਿਸੇ ਗੱਲ ਤੋਂ। ਇਸ ਕਰਕੇ ਪੰਜਾਬ ਦੇ ਬੁਨਿਆਦੀ ਹੱਕ ਆ ਜਿਹੜੇ, ਪੰਜਾਬ ਦਾ ਪਾਣੀ, ਪੰਜਾਬ ਦੀ ਬਿਜਲੀ, ਪੰਜਾਬ ਦੇ ਹੈੱਡ ਵਰਕਸ, ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੀ ਰਾਜਧਾਨੀ, ਉਹ ਇੰਦਰਾ ਗਾਂਧੀ ਖੋਹ ਕੇ ਲੈ ਗਈ ਸਾਥੋਂ। ਬਦਕਿਸਮਤੀ ਇਹ ਹੋਈ ਕਿ ਕਾਂਗਰਸ ਨੇ ਤੇ ਅੰਗਰੇਜ਼ਾਂ ਨੇ ਧਰੋਹ ਕਮਾਇਆ ਸਾਡੇ ਨਾਲ ਬਹੁਤ ਜ਼ਿਆਦਾ। ਲਾਹੌਰ ਅੰਗਰੇਜ਼ਾਂ ਨੇ ਸਾਥੋਂ ਲਿਆ, ਮਹਾਰਾਜਾ ਦਲੀਪ ਸਿੰਘ ਨਾਲ ਧੋਖਾ ਕਰਕੇ ਉਹਨਾਂ ਨੇ ਸਾਥੋਂ ਲਾਹੌਰ ਦਾ ਰਾਜ ਲੈ ਲਿਆ ਛੋਟੇ ਬੱਚੇ ਨਾਲ, ਪਰ ਉਹ ਦਿੱਤਾ ਬੇਈਮਾਨਾਂ ਨੇ ਮੁਸਲਮਾਨਾਂ ਨੂੰ ਦਿੱਤਾ।
ਜੀ।
ਐਵੇਂ ਕਾਂਗਰਸ ਨੇ ਆਜ਼ਾਦੀ ਦੇ ਵਾਅਦੇ ਕਰਕੇ ਉਹ ਦਿੱਤਾ ਨਹੀਂ। ਸਾਡੀ ਮਾੜੀ ਕੀ ਹੋਈ ਕਿ ਜਿਹੜੀ ਜਮਾਤ ਨੂੰ ਸਿੱਖਾਂ ਨੇ ਅਪਣਾ ਲਿਆ, ਸ਼੍ਰੋਮਣੀ ਅਕਾਲੀ ਦਲ, ਜਦੋਂ ਉਹਦੇ ਰਾਜ ਆ ਗਏ, ਉਹਨਾਂ ਮਾਂ ਦੇ ਪੁੱਤਾਂ ਨੇ ਉਹੀ ਕੰਮ ਕੀਤੇ ਜਿਹੜੇ ਕੰਮ ਕਾਂਗਰਸ ਕਾ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਸਮੁੱਚੀ ਇਕਾਈ ਦਾ ਗੁਰੂ ਆ, 84 ਲੱਖ ਜੂਨ ਦਾ ਗੁਰੂ ਆ, ਔਰ ਉਸ ਗੁਰੂ ਦੀ ਕਦੋਂ ਬੇਅਦਬੀ ਹੋ ਗਈ? ਅੱਜ ਦੀਆਂ ਚੋਣਾਂ ਵਿੱਚ ਕੋਈ ਬੰਦਾ, ਕੋਈ ਪਾਰਟੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਦੀ ਹੈ?
ਜੀ।
ਕੋਈ ਪਾਰਟੀ ਪੰਜਾਬ ਦੇ ਹੱਕੀ ਬੁਨਿਆਦੀ ਗੱਲਾਂ ਦੀ ਗੱਲ ਕਰਦੀ ਹੈ? ਨਹੀਂ ਕਰਦੀ। ਕੋਈ ਪਾਰਟੀ ਬੱਚੇ ਬਾਹਰ ਜਾ ਰਹੇ ਆ, ਵਿਦੇਸ਼ੀ ਜਾਣ ਦੀ ਗੱਲ ਕਰਦੀ ਹੈ? ਨਹੀਂ ਕਰਦੀ। ਕੀ ਕਰਦੀ ਆ? ਇੱਕ ਦੂਜੇ ਨੂੰ ਭੰਡ ਰਹੇ ਆ ਉੱਤੋਂ ਉੱਤੋਂ, ਤੇ ਪਾਰਟੀ ਬਦਲ, ਦਲ ਬਦਲੂਆਂ ਦਾ ਰਾਜ ਆ ਗਿਆ, ਦਲ ਬਦਲੂਆਂ ਨੂੰ ਟਿਕਟਾਂ ਦਿੱਤੀਆਂ।
ਜੀ।
ਅਸੀਂ ਬੱਚੇ ਨੂੰ ਇਹ ਸਿਖਾਉਣਾ ਵੀ ਪਾਰਟੀ ਵਫਾਦਾਰੀ ਬਦਲ ਜਿਆ ਕਰੋ ਤੇ ਟਿਕਟ ਮਿਲ ਜਿਆ ਕਰੂਗੀ। ਇਸ ਕਰਕੇ ਅੱਜ ਵੀ ਮੈਂ ਕਹਿੰਦਾ ਲੋੜ ਆ ਕਿ ਇੱਥੇ ਜਿਵੇਂ ਅਸੀਂ ਸ਼ੇਰੇ ਪੰਜਾਬ ਅਕਾਲੀ ਦਲ ਬਣਾਇਆ, ਚਾਰ ਪਾਰਟੀਆਂ ਨੇ ਇਕੱਠੇ ਹੋ ਕੇ, ਗੁਰਦੀਪ ਸਿੰਘ ਬਠਿੰਡਾ ਉਹਦੇ ਪ੍ਰਧਾਨ ਬਣਾਏ। ਅਸੀਂ ਕਿਉਂ ਬਣਾਏ? ਕਿਉਂਕਿ 40 ਸਾਲ ਦਾ ਗੁਰਦੀਪ ਸਿੰਘ ਦਾ ਤਜਰਬਾ ਸੀ।
ਔਰ ਪੰਜਾਬ ਤੇ ਪੰਥ ਦੀ ਖਾਤਰ ਲੜਦਾ ਬੰਦਾ ਸੀਗਾ। ਅਸੀਂ ਆਪਦੀ ਹਉਮੈ ਹੰਕਾਰ ਛੱਡ ਕੇ, ਮੈਂ ਵੀ ਆਪਦੀ ਪਾਰਟੀ ਭੰਗ ਕਰਤੀ, ਜੈਨ ਸਾਹਿਬ ਨੇ ਵੀ ਕਰਤੀ, ਬਲਵਿੰਦਰ ਨੇ ਵੀ ਕਰਤੀ, ਔਰ ਅਸੀਂ ਹੋਰ ਵੀ ਕਾਫਲਾ ਨੂੰ ਵੱਡਾ ਕਰਨਾ ਚਾਹੁੰਦੇ ਹਾਂ। ਅਸਲ ਵਿੱਚ ਪੰਜਾਬ ਦੇ ਵਿੱਚ ਜਦੋਂ ਉਹਨਾਂ ਲੋਕਾਂ ਦਾ ਰਾਜ ਆਊ ਜਿਹੜੇ ਲੋਕਾਂ ਦੇ ਹੱਡੀਂ ਗੱਲਾਂ ਹੰਢੀਆਂ ਤੇ ਜਿਹੜੇ ਬੰਦੇ ਆਪਦੇ, ਮੈਂ ਹੁਣ ਮੇਰੇ ਤਿੰਨ ਲੜਕੇ ਆ, ਕੋਈ ਨੌਕਰੀ ਨਹੀਂ ਲਈ, ਕੋਈ ਪੱਗ ਨਹੀਂ ਬਦਲੀ, ਕਿਸੇ ਪਾਰਟੀ 'ਚ ਨਹੀਂ ਗਏ। ਗੁਰਦੀਪ ਸਿੰਘ ਦੇ ਦੋ ਲੜਕੇ ਆ, ਕੋਈ ਨੌਕਰੀ ਨਹੀਂ ਲਈ, ਨਾ ਪੱਗ ਬਦਲੀ। ਜੇ ਜਿਹੜੇ ਬੰਦੇ ਕੁਛ ਨਾ ਕੁਛ ਸਮਝਣ, ਇਹ ਨਾ ਕਿ ਮਾੜੀ ਜਿਹੀ ਲਾਲਚ ਆ ਕੇ ਇੱਧਰ ਨੂੰ ਭੱਜ ਗਏ, ਲਾਲਚ ਆ ਕੇ ਇੱਧਰ ਨੂੰ ਭੱਜ ਗਏ। ਪੰਜਾਬ ਦੀਆਂ ਅੱਜ ਵੀ ਮੈਂ ਚਾਹੁੰਦਾ ਤੁਹਾਡੇ ਮੀਡੀਏ ਦੇ ਜਰੀਏ ਨਾਲ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਵੋਟਾਂ ਦੀ ਜਿਵੇਂ ਧੂੜ ਉੱਡਦੀ ਆ, ਗੰਦਲ ਝੌਦੇ ਪਈ ਵੀ ਆ, ਇਹ ਲੋਕਾਂ ਨੂੰ ਅਸਲ ਵਿੱਚ ਇਹਨਾਂ ਨੂੰ ਸਬਕ ਸਿਖਾਉਣ ਦੀ ਲੋੜ ਆ। ਜਿਹੜੇ ਕੋਈ ਚੰਗੇ ਬੰਦੇ ਲੱਗਣ, ਵੋਟਾਂ ਤਾਂ ਪਾਉਣਗੇ ਲੋਕ, ਸਾਡੇ ਆਖੇ ਤਾਂ ਲੋਕਾਂ ਨੇ ਹਟਣਾ ਨਹੀਂ। ਜੇ ਆਖਾਂ ਨੋਟਾ ਸਾਰੇ ਤਾਂ ਨੱਪਣੇ ਨਹੀਂ ਲੋਕਾਂ ਨੇ। ਵੋਟਾਂ ਦਾ ਇੱਕ ਹੱਕ ਵੀ ਹੈਗਾ ਸਾਡੇ ਕੋਲੇ, ਮਸਾਂ ਦਾ ਹੱਕ ਮਿਲਿਆ, ਉਹ ਹੱਕ ਵਰਤਣਾ ਵੀ ਚਾਹੀਦਾ। ਇਹ ਵੋਟਾਂ ਲੰਘ ਜਾਣਗੀਆਂ, ਪਰ ਉਸ ਤੋਂ ਬਾਅਦ ਬਹੁਤ ਸੂਝ-ਬੂਝ ਦੀ ਲੋੜ ਆ ਕਿ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੇ ਚੰਗੀਆਂ ਪੰਚਾਇਤਾਂ ਬਣਨ। ਮੇਰਾ ਮੁੰਡਾ ਰਣ ਸਿੰਘ ਕਲਾਂ ਸਰਪੰਚ ਆ। ਅਸੀਂ ਤਾਂ ਸਾਰੀਆਂ ਸਰਕਾਰਾਂ ਦੇ ਉਲਟ ਆ, ਪਰ ਅੱਜ ਪੰਜਾਬ 'ਚ ਰਣ ਸਿੰਘ ਕਲਾਂ ਫਸਟ ਆ। ਰਣ ਸਿੰਘ ਕਲਾਂ ਪਿੰਡ 7 ਕਰੋੜ ਰੁਪਈਆ ਲਾਇਆ ਪਿੰਡ। ਪਿੰਡ ਮਾਡਲ ਬਣਾਈਏ, ਜੇ ਪਿੰਡ ਬਣੂਗਾ ਤੇ ਪੰਜਾਬ ਬਣੂਗਾ। ਐਵੇਂ ਸਰਪੰਚ ਚੰਗੇ ਬਣਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੰਗੇ, ਸ਼੍ਰੋਮਣੀ ਕਮੇਟੀ ਮੈਂਬਰ ਆਉਣ ਤਾਂ ਔਰ ਫੇਰ ਇੱਥੇ ਪੰਜਾਬ ਦਾ ਕੁਝ ਨਾ ਕੁਝ ਸੁਧਾਰ ਹੋ ਜੇ। ਅਸੀਂ ਜੁਆਇੰਟ ਹੋ ਗਏ, ਅਸੀਂ ਇਕੱਠੇ ਹੋ ਗਏ। ਮੇਰੀ ਬੇਨਤੀ ਆ ਕਿ ਸਾਡੇ ਸਾਰੇ ਲੋਕਾਂ ਨੂੰ ਛੋਟੀਆਂ ਮੋਟੀਆਂ ਈਰਖਾ ਤੇ ਵੱਟਾਂ ਢਾਹ ਕੇ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ।
ਜੀ। ਅੱਛਾ, ਤੁਸੀਂ ਗੱਲ ਕੀਤੀ, ਕਈ ਅਜਿਹੇ ਸਿੱਖ ਆਗੂਆਂ ਦੀ ਗੱਲ ਕੀਤੀ ਜਿਨ੍ਹਾਂ ਨੇ ਆਪਣੀਆਂ ਉਮਰਾਂ ਲਾਤੀਆਂ, ਪਰ ਪਿਛਲੇ ਸਮੇਂ ਦੇ ਦੌਰਾਨ ਥੋੜ੍ਹੇ ਸਮੇਂ ਦੇ ਵਿੱਚ ਲੋਕ ਆ ਜਿਹੜੇ ਉਹ ਸਿੱਖਾਂ ਦੇ ਆਗੂ ਬਣੇ। ਪਿਛਲੇ ਸਮੇਂ ਦੇ ਦੌਰਾਨ ਦੀਪ ਸਿੱਧੂ ਵਾਲਾ ਆਪਾਂ ਮਾਮਲਾ ਦੇਖਿਆ, ਬਹੁਤ ਸਾਰੇ ਲੋਕਾਂ ਨੇ ਉਸ ਦੇ ਉੱਤੇ ਬਹੁਤ ਸਾਰੇ ਸਵਾਲ ਉਠਾਏ। ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਵਾਲਾ ਮਾਮਲਾ ਆ ਗਿਆ। ਅੰਮ੍ਰਿਤਪਾਲ ਛੋਟੀ ਉਮਰ ਦਾ ਸੀਗਾ, ਕੋਈ ਬਹੁਤੀ ਜ਼ਿਆਦਾ ਪ੍ਰਾਪਤੀ ਵੀ ਨਹੀਂ ਗੀ, ਆਪਾਂ ਇਹੀ ਕਹਿ ਸਕਦੇ ਹਾਂ ਹਾਲ ਤੀਕ ਉਸਨੇ, ਕਿਉਂਕਿ ਇੱਕ ਬੰਦੇ ਨੇ ਉਮਰ ਲਾਤੀ, ਇੱਕ ਨਵਾਂ ਨਵਾਂ ਆਇਆ ਹੈਗਾ। ਸਿਰਫ ਕੁਛ ਕੁ ਲੋਕਾਂ ਨੂੰ ਆ ਜਿਹੜਾ ਪੂਰੀ ਦੀ ਪੂਰੀ ਕੌਮ ਦੇ ਸਿਰ ਉਹਨਾਂ ਦੀ ਆਇਡੈਂਟੀਟੀ ਮੜ੍ਹ ਦੇਣੀ, ਕਿਵੇਂ ਦੇਖਦੇ ਹੋ ਸਾਰੇ ਦੇ ਸਾਰੇ? ਇਹ ਨਿਖੇੜਾ ਨਹੀਂ ਹੋ ਸਕਦਾ ਹੈਗਾ ਕਿਤੇ ਨਾ ਕਿਤੇ?
ਨਿਖੇੜਾ ਇਹ ਹੋ ਸਕਦਾ ਵੀ ਇੱਕ ਤਾਂ ਜਿਹੜਾ ਸਾਡਾ ਪੰਥ ਆ ਨਾ, ਪੰਥ ਆ ਜਿਹੜਾ, ਮੈਂ ਪੰਥ ਹੁਣ ਮੈਂ ਬਾਦਲ ਕਿਆਂ ਨੂੰ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਕਹਿ ਰਿਹਾ ਜਿਹੜੇ ਬੰਦਿਆਂ ਨੇ ਤਸ਼ੱਦਦ ਝੱਲੇ, ਕੌਮ ਦੀ ਖਾਤਰ ਕੁੱਟ ਖਾਧੀ, ਜਾਂ ਸਿਮਰਨਜੀਤ ਸਿੰਘ ਮਾਨ ਆ, ਜੇਲ੍ਹ ਕੱਟੀ ਰੋਡੇ ਪਰਿਵਾਰ ਆ, ਭਾਈ ਗੁਰਦੀਪ ਸਿੰਘ ਆ, ਭਾਈ ਮੋਹਕਮ ਸਿੰਘ ਆ, ਜਾਂ ਹੋਰ ਬਹੁਤ ਸਾਰੇ ਬੰਦੇ ਆ ਜਿਨ੍ਹਾਂ ਬੰਦਿਆਂ ਨੇ ਅਸਲ ਕੌਮ ਦੀ ਖਾਤਰ ਕੁੱਟਾਂ ਖਾਧੀਆਂ, ਜੇਲ੍ਹੀਂ ਗਏ।
ਜੀ,
ਉਹ ਬੰਦੇ ਆਪਸ ਵਿੱਚ ਪਾਟੋ ਧਾੜ ਚ ਰਹੇ, ਉਹ ਬੰਦੇ ਇਕੱਠੇ ਨਾ ਹੋ ਸਕੇ।
ਜੀ।
ਇਕੱਠੇ ਹੋ ਕੇ ਉਹ ਸਹੀ ਲੋਕਾਂ ਨੂੰ ਗੱਲ ਦੱਸ ਨਾ ਸਕੇ। ਲੋਕ ਆ ਜਿਹੜੇ ਪੰਜਾਬ ਦੇ, ਉਹਨਾਂ ਨੇ 84 ਤੋਂ ਬਾਅਦ ਬਹੁਤ ਕੁੱਟ ਖਾਧੀ।
ਜੀ।
84 ਤੋਂ ਬਾਅਦ ਲੋਕਾਂ ਦੇ ਘਰ ਉਜੜ ਗਏ। 84 ਬਾਅਦ ਮੁੰਡੇ ਸ਼ਹੀਦ ਹੋ ਗਏ। ਉਹਨਾਂ ਦੀ ਕਿਸੇ ਆਗੂ ਨੇ ਜਾ ਕੇ ਬਾਂਹ ਨਹੀਂ ਫੜੀ।
ਜੀ।
ਕਿਸੇ ਨੇ ਆਗੂ ਨੇ ਜਾ ਕੇ ਬਾਂਹ ਉਹਨਾਂ ਦੀ ਨਹੀਂ ਫੜੀ।
ਕਦੋਂ ਬਾਂਹ ਨਾ ਫੜੀ ਜਾਵੇ ਤੇ ਅਸੀਂ ਦੱਸ ਹੀ ਨਾ ਸਕੇ ਕਿ ਸਾਡਾ ਆਗੂ ਕੌਣ ਆ ਤੇ ਅਸੀਂ ਕੀ ਆ, ਅਸੀਂ ਇਕੱਠੇ ਨਹੀਂ ਹੋ ਸਕੇ। ਲੋਕ ਭਾਲਦੇ ਆ ਕਿ ਕੋਈ ਪੰਥ ਦਾ ਆਗੂ ਆਵੇ ਜਿਹੜਾ ਪੰਥ ਦੀ ਗੱਲ ਵੀ ਕਰੇ ਤੇ ਸਾਡੀ ਗੱਲ ਵੀ ਕਰੇ। ਉਹਦੇ ਵਿੱਚ ਫਿਰ ਜਦੋਂ ਨਵੀਂ ਪੀੜ੍ਹੀ ਆ ਗਈ, 84 ਨੂੰ ਤਾਂ ਬਹੁਤ ਟਾਈਮ ਹੋ ਗਿਆ ਤੇ ਸਾਨੂੰ ਮੈਨੂੰ 40 ਸਾਲ ਹੋ ਗਏ ਫਿਰਦੇ ਨੂੰ। ਇੱਕ ਹੁਣ ਬੱਚਾ ਜੰਮਿਆ ਤੁਹਾਡੇ ਵਰਗਾ, ਉਹ ਤਾਂ ਹੁਣ 30 35 ਸਾਲ ਦਾ ਕੋਈ ਗੱਭਰੂ ਹੋ ਗਿਆ, ਉਹਨੂੰ ਸਾਡੀ ਗੱਲ ਦਾ ਪਤਾ ਹੀ ਨਹੀਂ। ਹੁਣ ਜਦੋਂ ਨਵਾਂ ਬੰਦਾ ਜਿਵੇਂ ਅੰਮ੍ਰਿਤਪਾਲ ਆ ਗਿਆ, ਭਾਈ ਅੰਮ੍ਰਿਤਪਾਲ ਸਿੰਘ ਆ ਗਿਆ ਜਾਂ ਦੀਪ ਸਿੱਧੂ ਆ ਗਿਆ ਸੀ, ਜਦੋਂ ਉਹਨੇ ਲੱਛੇਦਾਰ ਗੱਲਾਂ ਕੀਤੀਆਂ, ਕੀਤਾ ਜਾਂ ਕੁਝ ਨਹੀਂ ਕੀਤਾ ਜਾਂ ਕੁਝ ਲੱਛੇਦਾਰ ਗੱਲਾਂ ਕੀਤੀਆਂ, ਉਹ ਲੋਕਾਂ ਨੂੰ ਲੱਗਿਆ ਕਿ ਹੁਣ ਤਾਂ ਇੱਥੋਂ ਕੁਝ ਪ੍ਰਾਪਤ ਹੋਊਗਾ, ਕਿਉਂਕਿ ਲੋਕ ਚਾਹੁੰਦੇ ਆ ਕਿ ਕੁਝ ਨਾ ਕੁਝ ਹੋਵੇ। ਇਸ ਕਰਕੇ ਉਹ ਜਿਹੜਾ ਦੀਪ ਸਿੱਧੂ ਸੀ ਜਾਂ ਅੰਮ੍ਰਿਤਪਾਲ ਆ ਮੁੰਡਾ, ਹੁਣ ਚੋਣ ਵੀ ਲੜੂ, ਚੋਣ ਜਿੱਤ ਵੀ ਜਾਊਗਾ। ਅਸੀਂ ਵੀ 11 ਚੋਣ ਜਿੱਤ ਗਏ ਸੀ 1999 ਚ, 11 ਬੰਦੇ ਚੋਣ ਜਿੱਤ ਗਏ ਸੀ, ਆਪਣੇ ਵੀ ਮਾਨ ਜਿੱਤ ਗਏ ਸਾਰੇ, ਆਪਾਂ ਸਹੁੰ ਚੱਕੀ। ਇਹ ਵਕਤੀ ਗੱਲਾਂ ਤੇ ਜਜ਼ਬਾਤੀ ਗੱਲਾਂ। ਮੈਂ ਇੱਥੇ ਸਟੈਂਡ ਕਰਦਾ ਕਿ ਅੰਮ੍ਰਿਤਪਾਲ ਸਿੰਘ ਜਿੱਤੂਗਾ ਸਿਮਰਜੀਤ ਸਿੰਘ ਮਾਨ ਜਿੱਤੂਗਾ ਚੌਥੀ ਵਾਰ ਇੱਥੋਂ ਸਾਡੇ ਸਰਬਜੀਤ ਸਿੰਘ ਖੜਾ, ਬੇਅੰਤ ਸਿੰਘ ਦਾ ਮੁੰਡਾ, ਬੜੀ ਸ਼ਹੀਦੀ ਆ, ਕੁਰਬਾਨੀ ਆ ਬਹੁਤ ਬੇਅੰਤ ਸਿੰਘ ਦੀ, ਉਹਦਾ ਮੁੰਡਾ ਜਿੱਤੂਗਾ।
ਜੀ, ਜੀ।
ਇੱਕ ਬੰਦੇ ਦੋ ਬੰਦੇ ਜਿੱਤਣ ਨਾਲ ਮਸਲਾ ਹੱਲ ਨਹੀਂ ਹੋਣਾ। ਹੱਲ ਹੋਣਾ ਕਿ ਜਿੰਨਾ ਕਿ ਸਿਆਣੀ ਲੀਡਰਸ਼ਿਪ ਅੱਗੇ ਨਹੀਂ ਲੱਗਦੀ ਅੰਮ੍ਰਿਤਪਾਲ ਸਿੰਘ ਨੌਜਵਾਨ ਮੁੰਡਾ, ਮਹਾਰਾਜ ਦੀ ਉੱਤੇ ਕਿਰਪਾ ਮੰਨ ਲਓ, ਚਲੋ ਜੇ ਨਹੀਂ ਉਹਨੇ ਕੁਰਬਾਨੀ ਕੀਤੀ, ਕੁਝ ਵੀ ਨਹੀਂ ਕੀਤਾ ਪੰਜਾਬ ਦੀ ਖਾਤਰ, ਚੱਲ ਮਹਾਰਾਜ ਦੀ ਕਿਰਪਾ ਮੰਨ ਲਓ।
ਜੀ।
ਪਰ ਜੇ ਮਹਾਰਾਜ ਦੀ ਕਿਰਪਾ ਬੰਦਾ ਜਿੱਤ ਜੂ ਚੋਣ, ਫੇਰ ਵੀ ਇੱਕ ਚੰਗੀ ਨਰੋਈ ਲੀਡਰਸ਼ਿਪ ਦੀ ਲੋੜ ਆ। ਕਿਉਂ? ਕਿਉਂਕਿ ਪੰਜਾਬ ਰਾਹਤ ਭਾਲਦਾ, ਪੰਜਾਬ ਕੁੱਟ ਖਾਣੀ ਨਹੀਂ ਭਾਲਦਾ। ਕੋਈ ਬੰਦਾ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਥਾਣੇ ਜਾਵੇ, ਇਹ ਸੱਚ ਆ। ਕੋਈ ਬੰਦਾ ਨਹੀਂ ਚਾਹੁੰਦਾ ਪਿਓ ਕਿ ਮੇਰਾ ਬੱਚੇ ਦੇ ਕੁੱਟ ਪਵੇ ਥਾਣੇ। ਕੋਈ ਬੱਚਾ ਨਹੀਂ ਕਹਿੰਦਾ ਕਿ ਮੇਰਾ ਬੱਚਾ ਧਰਨੇ ਤੇ ਬੈਠੇ। ਉਹ ਕਹਿੰਦਾ ਮੇਰਾ ਬੱਚਾ ਪੜ੍ਹੇ ਲਿਖੇ ਤੇ ਕੋਈ ਨੌਕਰੀ ਕਰੇ ਜਾਂ ਘਰ ਦੀ ਖੇਤੀਬਾੜੀ, ਤੇ ਖੇਤੀਬਾੜੀ ਦਾ ਮੁੱਲ ਪੂਰਾ ਮਿਲੇ ਇਸ ਕਰਕੇ ਜਿਹੜੀ ਅੱਜ ਦਾ ਜਿਹੜਾ ਹਾਲਾਤ ਆ, ਉਹ ਇਹ ਲੀਡਰਸ਼ਿਪ ਦੀ ਗਲਤੀ ਕਾਰਨ ਹੀ ਇਹ ਸਾਰੇ ਉੱਭਰੇ ਹੋਏ ਆ।
ਜੀ।
ਜੇ ਸਾਡੀ ਲੀਡਰਸ਼ਿਪ ਬਾਦਲ ਨੂੰ ਛੱਡ ਕੇ, ਬਾਦਲ ਚੱਲ ਇੱਕ ਵੱਖਰਾ, ਉਹਨਾਂ ਨੇ ਤਾਂ ਇੱਕ ਵੱਖਰੀ ਲਾਈਨ ਅਖਤਿਆਰ ਕਰ ਲਈ, ਰਾਜ ਕਰਨਾ, ਕੋਈ ਕੌਮ ਦੀ ਗੱਲ ਨਹੀਂ, ਕੋਈ ਪੰਜਾਬ ਦੀ ਗੱਲ ਨਹੀਂ, ਕੋਈ ਪੰਥ ਦੀ, ਰਾਜ ਕਰਨਾ ਕਿਵੇਂ ਕਰਨਾ, ਉਹ ਉਹਨਾਂ ਨੇ ਵੱਖਰਾ ਪੈਸੇ ਇਕੱਠੇ ਕਰਕੇ ਤਕੜੇ ਬੰਦਿਆਂ ਦੇ ਟਿਕਟਾਂ ਜਿੱਤ ਲਓ। ਉਹਨਾਂ ਦਾ ਕੰਮ ਤਾਂ ਉਹ ਸੀ। ਸਾਡਾ ਕੰਮ ਆ ਕਿ ਰਾਜ ਨਹੀਂ ਕਰਨਾ, ਲੋਕਾਂ ਨੂੰ ਰਾਹਤ ਵੀ ਦੇਣੀ ਹੈ ਕਿ ਜਿਹੜੇ ਬੰਦੇ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਥਾਪੀ ਵੀ ਦੇਣੀ ਹੈ, ਜਿਹੜੇ ਬੰਦੇ ਨੇ ਕੁੱਟ ਖਾ ਲਈ ਉਹਦੇ ਮੁੰਡੇ ਨੂੰ ਨੌਕਰੀ ਵੀ ਦੇਣੀ ਹੈ, ਪੰਜਾਬ ਉੱਜੜਨ ਵੀ ਨਹੀਂ ਦੇਣਾ। ਉਹਦੀ ਖਾਤਰ ਸਾਡੀ ਲੀਡਰਸ਼ਿਪ ਨੂੰ ਅਜੇ ਵੀ ਇਹ ਸਮਝਣ ਦੀ ਲੋੜ ਆ ਕਿ ਨਹੀਂ ਤਾਂ ਵਰਨਾ ਜਿਵੇਂ ਨੌਜਵਾਨ ਪੀੜ੍ਹੀ ਆ ਗਈ, ਉਹ ਨਵੇਂ ਮੁੰਡੇ ਆ ਗਏ, ਨਵੇਂ ਮੁੰਡਿਆਂ ਨੂੰ ਸਾਡੀਆਂ ਗੱਲਾਂ ਦਾ ਪਤਾ ਹੀ ਨਹੀਂ। ਮੈਂ ਦੱਸਾਂ, ਮੈਂ ਹੁਣ ਆਪਦੇ ਮੂੰਹੋਂ ਮੈਂ ਕਿੰਨੀਆਂ ਗੱਲਾਂ ਦੱਸ ਦੂੰ ਆਪਦੀਆਂ ਗੱਲ। ਅਸੀਂ ਕਿ ਇੱਕ ਲੋਕ ਆ ਜਿਹੜੇ, ਚਾਹੇ ਨੌਜਵਾਨ ਆ ਤੇ ਚਾਹੇ ਸਾਡੇ ਵਰਗੇ ਬੰਦੇ ਆ, ਚਾਹੇ ਸਾਥੋਂ ਵੱਡੀ ਉਮਰ ਦੇ ਆ, ਉਹ ਵੇਖਦੇ ਆ ਕਿ ਬੰਦਾ ਬਣਿਆ ਕੀ ਆ, ਐਮਐਲਏ। ਜਦੋਂ ਉਹ ਬੋਲਦਾ ਉਹਦੀ ਗੱਲ ਨੂੰ ਤਰਜੀਹ ਦਿੱਤੀ ਜਾਂਦੀ ਹੈ। ਹੁਣ ਮੈਂ ਗੱਲ ਬੋਲਾਂ, ਮੇਰੀ ਗੱਲ ਨਹੀਂ ਚੱਕੀ ਜਾਊਗੀ। ਜੇ ਸੁਖਪਾਲ ਸਿੰਘ ਖਹਿਰਾ ਬੋਲੇ ਉਹਦੀ ਗੱਲ ਚੱਕੀ ਜਾਊ। ਹਾਲਾਂਕਿ ਖਹਿਰੇ ਨੇ 40 ਪਾਰਟੀਆਂ ਬਦਲਤੀਆਂ, 40 ਪਾਰਟੀਆਂ ਬਦਲਤੀਆਂ ਖਹਿਰੇ ਨੇ, ਪਰ ਖਹਿਰੇ ਦੀ ਗੱਲ ਚੱਕੀ ਜਾਊ ਕਿਉਂਕਿ ਐਮਐਲਏ ਬਣ ਗਿਆ।
ਤੇ ਮੇਰੀ ਗੱਲ ਨਹੀਂ ਚੱਕੀ ਜਾਊ। ਜੇ ਮੈਂ ਪਾਰਟੀ ਵੀ ਨਹੀਂ ਬਦਲੀ, ਮੈਂ ਉਹਦੀ ਪੈਲੀ ਵੀ ਬੈਕ ਕਰ ਲਈ, ਪੁਲਿਸ ਦੀ ਕੁੱਟ ਵੀ ਖਾਧੀ, ਨੌਕਰੀ ਵੀ ਨਹੀਂ ਲਈ, ਕੁਛ ਵੀ ਨਹੀਂ ਕੀਤਾ ਤੇ ਲੜੀ ਗਏ 40 ਸਾਲ ਦੇ, ਪਰ ਮੇਰੀ ਗੱਲ ਉੱਥੇ ਕਿਉਂਕਿ ਬਣਿਆ ਕੁਝ ਨਹੀਂ। ਲੋਕ ਇਸ ਗੱਲ ਨੂੰ ਤਰਜੀਹ ਵੀ ਦੇਣ ਲੱਗ ਗਏ ਕਿ ਫਲਾਨਾ ਹੁਣ ਜਦੋਂ ਕੋਈ ਦਲ ਬਦਲੀ ਕਰਦਾ, ਉਹ ਐਡੀ ਖਬਰ ਫਲਾਨਾ ਪਾਰਟੀ ਬਦਲ ਗਿਆ। ਕੱਲ੍ਹ ਤਨਵੀਰ ਬਦਲਿਆ ਮਜੀਠੀਆ ਦਾ ਪੀਏ, ਐਡੀ ਖਬਰ ਟੈਲੀਵਿਜ਼ਨ ਨੇ ਦਿੱਤੀ ਕਿ ਤਨਵੀਰ ਪਾਰਟੀ ਬਦਲ, ਸਮਾਂ ਦੇਣੀ ਨਹੀਂ ਚਾਹੀਦੀ। ਇਹ ਤਾਂ ਬੰਦੇ ਪਾਰਟੀ ਬਦਲੀ ਜਾਂਦੇ ਆ, ਪਹਿਲਾਂ ਉਧਰੋਂ ਲਾਹਾ ਗਏ, ਇੱਧਰੋਂ ਆ ਗਏ, ਉਹ ਇੰਨੀ ਕਿਉਂ? ਕਿਉਂਕਿ ਬਣੇ ਪਿਆ ਕੁਛ ਨਾ ਕੁਛ ਉਹ। ਇਹ ਗੱਲ ਵੀ ਇੱਕ ਦੁਖਾਂਤ ਆ, ਜਿੰਨਾ ਚਿਰ ਸਾਡੇ ਬੰਦੇ ਨੌਜਵਾਨ ਬੱਚੇ ਤੁਹਾਡੇ ਵਰਗੇ ਇਹ ਗੱਲਾਂ ਨਾ ਸਮਝਣਗੇ, ਓਨਾ ਚਿਰ ਦੁਖਾਂਤ ਬਣਿਆ ਰਹੂਗਾ ਕਿ ਜੀ ਫਲਾਨਾ ਬਣ ਗਿਆ, ਫਲਾਨਾ ਲੀਡਰ ਆ, ਉਹ ਪਾਰਟੀ ਬਦਲ ਗਿਆ, ਉਹਦੀ ਕਿਉਂ ਖਬਰ ਵੱਡੀ ਤੇ ਸਾਡੀ ਐਡੀ ਕੁ, ਸਾਡੀ ਗੱਲ ਹੀ ਨਾ ਚੱਕੀ ਜਾਵੇ। ਉਹ ਇਹ ਵੀ ਇੱਕ ਦੁਖਾਂਤ ਆ। ਇਹ ਸਾਡੀ ਇਕੱਲਿਆਂ ਦੀ ਸਿਰਦਰਦੀ ਨਹੀਂ, ਵੇਖੋ ਸਮੁੱਚੇ ਪੰਜਾਬ ਦੀ ਸਿਰਦਰਦੀ ਹੈ। ਇਕੱਲੇ ਪੰਜਾਬ ਦੀ ਸਿਰਦਰਦੀ ਨਹੀਂ, ਭਾਰਤ ਦੀ ਸਿਰਦਰਦੀ ਹੈ। ਭਾਰਤ ਦੀ ਨਹੀਂ, ਇਹ ਦੁਨੀਆ ਦਾ ਸਰਮਾਏਦਾਰ ਇਕੱਠਾ ਹੋਇਆ ਵਾ। ਅੱਜ ਮੈਂ ਇਹ ਵੀ ਕਹਿਣਾ ਵਾਅਦੇ ਨਾਲ ਕਿ ਭਾਰਤ ਨੂੰ ਤੇ ਪਾਕਿਸਤਾਨ ਨੂੰ ਦੁਨੀਆ ਦੇ ਸ਼ਾਤਰ ਲੋਕ ਲੜਾ ਰਹੇ ਆ, ਕਿਉਂਕਿ ਇਹ ਲੜੇ ਰਹਿਣ ਤੇ ਸਾਡੇ ਹਥਿਆਰ ਵਿਕਦੇ ਰਹਿਣ। ਜੇ ਸਾਡਾ ਅੱਜ ਲਾਂਘਾ ਖੁੱਲ੍ਹ ਜਾਂਦਾ ਪਾਕਿਸਤਾਨ ਨੂੰ ਤੇ ਪੰਜਾਬ, ਹਰਿਆਣਾ, ਰਾਜਸਥਾਨ ਅਮੀਰ ਨਹੀਂ ਹੋਊਗਾ? ਅਮੀਰ ਹੋ ਜਾਊਗਾ। ਤੇ ਸਾਡੇ ਲੋਕ ਕਾਹਤੋਂ ਬਾਹਰ ਜਾਣਗੇ? ਤੇ ਹਥਿਆਰ ਕਾਹਤੋਂ ਵਿਕਣਗੇ? ਪਾਕਿਸਤਾਨ ਛੋਟਾ ਭਰਾ ਐਡਾ ਸਾਡਾ, ਅਸੀਂ ਐਡਾ ਭਾਰਤ ਮਹਾਨ, ਤੇ ਅਸੀਂ ਇਕੱਠੇ ਇਕੱਠੇ ਹੋਣ ਨਹੀਂ ਦਿੰਦੇ, ਕਿਉਂਕਿ ਸ਼ਾਤਰ ਜਮਾਤਾਂ ਲੜਾ ਕੇ ਰੱਖਣਗੀਆਂ। ਉਹ ਲੜਾ ਕੇ ਰੱਖਣਗੀਆਂ। ਇਹ ਸਾਰੀ ਦੁਨੀਆ ਦੀ ਪਾਲਿਸੀ ਵੀ, ਉਹਦਾ ਸਿੱਖ ਹੀ ਉਹਦਾ ਆਗੂ ਬਣ ਸਕਦਾ। ਇਹ ਤਾਂ ਅੱਜ ਤਾਂ ਮੋਦੀ ਵੀ ਇੱਕ ਧਰਮ ਦੇ ਨਾਂ ਤੇ ਵੋਟਾਂ ਮੰਗ ਰਿਹਾ। ਤੇ ਉੱਥੇ ਗੱਲ ਹੋ ਰਹੀ ਸਟੇਜ ਤੇ ਕਿ 1985 ਚ ਰਾਜੀਵ ਗਾਂਧੀ 441 ਸੀਟਾਂ ਜਿੱਤ ਗਿਆ। ਉਹਨੇ ਇਕੱਲਾ ਆਨੰਦਪੁਰ ਦਾ ਮਤਾ ਹੀ ਨਿੰਦਿਆ। ਰਾਜੀਵ ਗਾਂਧੀ ਨੇ ਸਾਰੇ ਭਾਰਤ 'ਚ ਬੋਲਤਾ ਕਿ ਇੱਕ ਆਨੰਦਪੁਰ ਸਾਹਿਬ ਆ ਰਿਹਾ, ਆਨੰਦਪੁਰ ਸਾਹਿਬ ਆ ਰਿਹਾ, ਸਿੱਖ ਦੇਸ਼ ਨੂੰ ਪਾੜ ਦੇਣਗੇ। ਹਾਲਾਂਕਿ ਆਨੰਦਪੁਰ ਦਾ ਮਤਾ ਤਾਂ ਵੱਧ ਅਧਿਕਾਰਾਂ ਦੀ ਮੰਗ ਕਰਦਾ। ਉਹ ਦੇਸ਼ ਨੂੰ ਕੀ ਪਾੜਦਾ ਸੀ? ਆਨੰਦਪੁਰ ਦਾ ਮਤਾ ਤਾਂ ਕਾਨੂੰਨ ਦੇ ਭਾਰਤ ਦੇ ਦਾਇਰੇ 'ਚ ਰਹਿ ਕੇ ਵੱਧ ਅਧਿਕਾਰਾਂ ਦੀ ਮੰਗ, ਤੇ ਵੱਧ ਅਧਿਕਾਰਾਂ ਦੀ ਮੰਗ ਤਾਂ ਇੱਕ ਬੱਚਾ ਵੀ ਛੋਟਾ ਜਿਹਾ ਕਰਦਾ 3 ਸਾਲ ਦਾ, ਕਹਿੰਦਾ ਮੈਨੂੰ ਛੱਡੋ ਤੇ ਮੈਂ ਭੱਜਣਾ, ਮੈਨੂੰ ਛੱਡੋ ਮੈਂ ਭੱਜਣਾ। ਇਸ ਕਰਕੇ ਵੱਧ ਅਧਿਕਾਰਾਂ ਦੀ ਮੰਗ, ਆਨੰਦਪੁਰ ਦਾ ਮਤਾ, ਇਹ ਕੋਈ ਦੇਸ਼ ਨੂੰ ਨਹੀਂ ਪਾੜਦਾ, ਇਹ ਤਾਂ ਦੇਸ਼ ਨੂੰ ਇਕੱਠਾ ਰੱਖਣ ਵਾਲਾ। ਜਿਹੜੀ ਸਾਡੀ ਪਾਰਟੀ ਆ, ਅਸੀਂ ਆਨੰਦਪੁਰ ਦੇ ਮਤੇ ਨੂੰ ਇਸ਼ੂ ਰੱਖ ਕੇ, ਵੱਧ ਅਧਿਕਾਰਾਂ ਨੂੰ ਇਸ਼ੂ ਰੱਖ ਕੇ ਅਸੀਂ ਚੱਲੇ ਆ। ਔਰ ਅਸੀਂ ਭਾਰਤ ਦੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਵੱਧ ਅਧਿਕਾਰਾਂ ਦੀ ਮੰਗ ਕਰਦੇ, ਇਹ ਸਾਰਿਆਂ ਨੂੰ ਜੁਆਇੰਟ ਕਰਾਂਗੇ, ਕਿਉਂਕਿ ਭਾਰਤ ਸਾਡਾ, ਭਾਰਤ ਆਜ਼ਾਦ ਕਰਾਉਣ 'ਚ ਅਸੀਂ 87 ਫਿਲਮ 'ਚ ਕੁਰਬਾਨੀਆਂ ਕੀਤੀਆਂ ਤੇ ਅਸੀਂ ਛੱਡ ਕੇ ਕਿਵੇਂ ਭੱਜਾਂਗੇ? ਅਸੀਂ ਦੇਸ਼ ਸਾਡਾ, ਅਸੀਂ ਦੇਸ਼ ਦੇ ਵਾਰਸ ਹਾਂ। ਇਸ ਕਰਕੇ ਦੇਸ਼ ਦੇ ਵਾਰਸ ਸਾਡੀ ਨੀਤੀ ਆ ਕਿ ਅਸੀਂ ਦੇਸ਼ ਨੂੰ ਇਕੱਠਾ ਰੱਖੀਏ। ਉਹ ਇਕੱਠਾ ਰੱਖਣ ਦੀ ਖਾਤਰ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਹੋ ਜਿਹੀ ਜਮਾਤ ਆ ਕਿ ਜਿਹੜੀ ਪੰਜਾਬ ਦੀ ਖਾਤਰ ਕੁਝ ਕਰ ਸਕਦੀ। ਉਹਦੀ ਜੜ੍ਹ ਮਜ਼ਬੂਤ ਆ। ਜਦੋਂ ਜੜ੍ਹ ਦੇ ਉੱਤੇ ਕੋਈ ਬੂਟੇ ਫੁੱਲ ਕੌੜੇ ਲੱਗ ਗਏ, ਬਾਦਲ ਵਰਗੇ ਜਾਂ ਹੋਰ ਬੰਦੇ, ਉਹ ਵੱਖਰਾ ਵਿਸ਼ਾ, ਪਰ ਜੜ੍ਹ ਨਹੀਂ ਮਾੜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਗੁਲਾਮ ਭਾਰਤ ਦੇ ਵਿੱਚ ਆਜ਼ਾਦ ਸੰਸਥਾ ਬਣੀਆਂ ਤੇ ਅੱਜ ਵੀ ਯਾਦ ਰਹਿਣੀਆਂ ਚਾਹੀਦੀਆਂ। ਮੈਂ ਇਸ ਗੱਲ ਦਾ ਧਾਰਨੀ ਆ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਯਾਰ ਸੰਸਥਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੀ ਖਾਤਰ ਕੰਮ ਕਰਨ ਦੀ ਲੋੜ ਆ। ਇੱਥੇ ਐਮਪੀ ਦੀਆਂ ਵੋਟਾਂ ਆਉਣਗੀਆਂ, ਕੋਈ ਬਣ ਜਾਣਗੇ, ਜਿਹੜੇ ਬਣ ਕੇ ਭਾਈ ਚੰਗਾ ਕੰਮ ਕਰਨਗੇ, ਉਹ ਜਿਹੜੇ ਵੋਟਾਂ ਪਾਉਂਦੇ ਆ। ਮੰਨ ਲਾ ਜਾਂ ਅੰਮ੍ਰਿਤਪਾਲ ਨੂੰ ਲੱਖਾਂ ਵੋਟਾਂ ਪਾਤੀਆਂ, ਸਰਦਾਰ ਮਾਨ ਨੂੰ ਲੱਖਾਂ ਵੋਟਾਂ ਪਾਤੀਆਂ, ਓਡੀ ਵੱਡੀ ਜ਼ਿੰਮੇਵਾਰੀ ਬਣਨੀ ਆ। ਕੱਲੀ ਇਹ ਨਹੀਂ ਹੁੰਦਾ ਕਿ ਵੋਟਾਂ ਪੈ ਗਈਆਂ ਤਾਂ ਮੈਂ ਜਿੱਤ ਗਏ ਨਾ, ਓਡੀ ਵੱਡੀ ਜ਼ਿੰਮੇਵਾਰੀ ਬਣਨੀ ਕਿ ਇਸ ਨੂੰ ਅਸੀਂ ਉਹ ਲੋਕਾਂ ਨੇ ਕਿਹੜੀ ਆਸ ਨਾਲ ਵੋਟਾਂ ਪਾਈਆਂ। ਅੱਜ ਲੋਕ ਕਾਂਗਰਸ ਤੋਂ, ਭਾਜਪਾ ਤੋਂ, ਬਾਦਲ ਕਾ ਤੋਂ ਅੱਕਿਆਂ ਨੇ ਆਮ ਨੂੰ ਪਾਤੀਆਂ, ਆਮ ਨੇ ਕੀਤਾ ਕੁਛ ਨਹੀਂ, ਟੋਪੀ ਵਾਲੇ ਨੇ ਡੱਕਾ ਵੀ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਖਾਤਰ ਕਾਂਗਰਸ ਨੇ ਲਾਹਾ ਲਿਆ, ਟੋਪੀ ਵਾਲਿਆਂ ਨੇ ਲਿਆ, ਉਹ ਲਾਹਾ ਲੈ ਕੇ ਕੀਤਾ ਕੁਝ ਨਹੀਂ। ਹੁਣ ਮੰਨ ਲਓ ਵੀ ਅੱਕੇ ਵੇ ਸਾਰੇ ਵੋਟ ਅੰਮ੍ਰਿਤਪਾਲ ਨੂੰ ਪਾਉਂਦੇ ਆ ਜਾਂ ਸਰਦਾਰ ਮਾਨ ਨੂੰ ਪਾਉਂਦੇ ਆ ਜਾਂ ਇੱਥੋਂ ਸਰਬਜੀਤ ਸਿੰਘ ਨੂੰ ਪਾਉਂਦੇ ਆ, ਪਰ ਉਹਨਾਂ ਦੀ ਜ਼ਿੰਮੇਵਾਰੀ ਆ ਕਿ ਕਿਉਂ ਪਾਉਂਦੇ ਆ, ਉਹਨਾਂ ਨੂੰ ਉਹ ਸਮਝਣਾ ਪਊਗਾ। ਜੇ ਉਹ ਉਸ ਕੰਮ ਦਾ ਖਾਤਰ ਕੰਮ ਕਰਨਗੇ ਫਿਰ ਨਹੀਂ, ਫਿਰ ਸਟੈਂਡ ਨਹੀਂ ਹੋਣਾ। ਇੱਕ ਵਾਰੀ ਬਣ ਗਿਆ ਤੇ ਬਹੁਤ ਆਏ ਤੇ ਉੱਠ ਗਏ, ਆ 92 ਬਣ ਗਏ, ਕੀ ਕਰਤਾ ਅੱਜ ਕਿੱਥੇ ਫਿਰਦੇ 92 ਬਣ ਕੇ, ਅਸੀਂ 11 ਬਣ ਗਏ 1999 ਚ ਕਿੱਧਰ ਨੂੰ ਗਏ। ਇਸ ਕਰਕੇ ਇਹ ਨਹੀਂ ਹੁੰਦਾ ਕਿ ਬਣ ਜੂ, ਬਣ ਜੇ ਫਿਰ ਕੀ ਹੋਊਗਾ, ਬਣ ਕੇ ਕੀ ਕਰਦਾ। ਇਹ ਜ਼ਿੰਮੇਵਾਰੀ ਬਣਦੀ ਉਸ ਬੰਦੇ ਦੀ, ਉਸ ਪਰਿਵਾਰ ਦੀ, ਉਹਦੇ ਨਾਲ ਦੇ ਸਾਥੀਆਂ ਦੀ, ਉਹ ਗੰਭੀਰਤਾ ਦੀ ਲੋੜ ਆ ਸਾਨੂੰ, ਨਾ ਕਿ ਬਣ ਕੇ ਹਾਲਾ ਲਾਲਾ ਕਰਕੇ ਸਰਪੰਚੀ ਬਣ ਜਾਂਦਾ, ਮੇਰਾ ਐਮਐਲਏ ਬਣ ਜਾਂਦਾ, ਬਣ ਗਿਆ ਤੇ ਬਣ ਕੇ ਕੀਤਾ ਕੁਛ ਨਹੀਂ, ਫਿਰ ਲੋਕ ਭੁੱਲ ਜਾਂਦੇ ਆ। ਅੱਜ ਤੇਰੇ ਹਲਕੇ 'ਚ ਕਿੰਨੇ ਐਮਐਲਏ ਤੈਨੂੰ ਯਾਦ ਨਹੀਂ? ਤੈਨੂੰ ਯਾਦ ਨਹੀਂ? ਯਾਦ ਉਹ ਰਹਿੰਦੇ ਹੁੰਦੇ ਆ ਜਿਹੜੇ ਕੌਮ ਦੀ ਖਾਤਰ ਕੁਝ ਕਰਨ, ਜਿਹੜੇ ਕੌਮ ਦੀ ਖਾਤਰ ਕਰਦੇ ਆ। ਲਛਮਣ ਸਿੰਘ ਗਿੱਲ ਨੂੰ ਕਿਉਂ ਲੋਕ ਯਾਦ ਕਰਦੇ ਆ ਕਿ ਪੰਜਾਬੀ ਲਾਗੂ ਕਰ ਗਿਆ, ਟਰੈਕਟਰਾਂ ਨੂੰ ਕਹੇਗਾ ਜੱਟ ਦੇ ਗੱਡੇ ਆ। ਜਿਹੜਾ ਬੰਦਾ ਕੁਝ ਨਾ ਕੁਝ ਕਰ ਜੂ, ਉਹਦੀ ਹਮੇਸ਼ਾ ਕੌਮ ਗੱਲ ਕਰਦੀ ਰਹਿੰਦੀ ਹੈ ਤੇ ਕਰਦੀ ਰਹੂਗੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਜੇ ਕੁਝ ਨਹੀਂ ਕੀਤਾ, ਕੌਮ ਦੀ ਗੱਲ ਕੀਤੀ। ਉਹ ਕਹਿੰਦਾ ਅਨੰਦਪੁਰ ਦਾ ਮਤਾ ਲੈਣਾ ਤੇ ਲੈਣਾ ਚਾਹੀਦਾ, ਤੇ ਸ਼ਹੀਦੀ ਪਾ ਗਿਆ ਤੇ ਲੋਕ ਯਾਦ ਕਰਦੇ ਆ।
ਜੀ।
ਪ੍ਰਾਪਤ ਤਾਂ ਹੋਇਆ ਨਹੀਂ ਕੁਝ, ਹੋਈ ਨਹੀਂ ਸੀ, ਪਰ ਫਿਰ ਵੀ ਕਿ ਉਹ ਸਟੈਂਡ ਨਹੀਂ ਛੱਡਿਆ, ਇੱਕ ਸਟੈਂਡ ਤੇ ਖੜ ਗਿਆ। ਉਹ ਸਾਡਾ ਸਟੈਂਡ, ਮੈਂ ਆ, ਗੁਰਦੀਪ ਸਿੰਘ, ਕਈ ਬੰਦੇ ਆ, ਸਾਡਾ ਇਹ ਆ ਕਿ ਜਿਹੜਾ ਅਨੰਦਪੁਰ ਦਾ ਮਤਾ ਸੀ, ਸਾਨੂੰ ਸਟੈਂਡ ਛੱਡਣਾ ਨਹੀਂ ਚਾਹੀਦਾ।
ਜੀ।
ਇਹ ਜ਼ਰੂਰੀ ਨਹੀਂ ਕਿ ਅਸੀਂ ਕੁਝ ਬਣੀਏ, ਇਹ ਵੀ ਜ਼ਰੂਰੀ ਨਹੀਂ ਨਾ ਬਣੀਏ, ਪਰ ਸਾਨੂੰ ਜਿਹੜੀ ਗੱਲ ਤੇ ਤੁਰੇ ਆ, ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਪਿੰਡਾ ਗਾਂਹ ਤੇ ਪੁੱਤਾ ਪਛਾਂ। ਮੈਂ ਇਸ ਲਾਈਨ ਦਾ ਬੰਦਾ ਨਹੀਂ, ਮੈਂ ਉਹਦੇ ਤਿੰਨੇ ਬੱਚੇ ਕੈਨੇਡਾ ਨਹੀਂ ਤੋਰੇ ਕਿ ਪੰਜਾਬ ਦੀ ਲੜਾਈ ਕੌਣ ਲੜੂਗਾ, ਤਾਂ ਲੜਾਂਗੇ ਜੇ ਮੇਰੇ ਮੁੰਡੇ ਵੀ ਇੱਥੇ ਹੋਣਗੇ।